ਤੇ ਕੰਟੀਨ ਆ, ਆ ਪੌੜੀਆਂ ਵਾਲਾ ਰਸਤਾ ਆ, ਪਰ ਆਪਾਂ ਪੌੜੀਆਂ ਵਾਲੇ ਰਸਤੇ ਜਾਵਾਂਗੇ, ਜ਼ਿਆਦਾ ਸਾਹ ਫੁੱਲੂਗਾ। ਇਸ ਕਰਕੇ ਰੂਟੀਨ ਦੇ ਨਾਲ ਆਪਾਂ ਚੱਲਦੇ ਹੈਗੇ ਆ ਇਸ ਰਸਤੇ ਦੇ ਨਾਲ ਹੌਲੀ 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 ਕਸ਼ਮੀਰ ਦੀ ਚਾਲ ਚੱਲਦੇ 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 ਚੱਲਦੇ। ਸੋ ਆਹ ਕੰਟੀਨ ਆ ਗਈ, ਤੁਸੀਂ ਦੇਖ ਸਕਦੇ ਹੋ, ਇਹ ਹੈਗੀ ਕੰਟੀਨ। ਭਾਈ ਸਾਹਿਬ ਭਾਈ ਸਾਹਿਬ ਸਾਫ ਸਫਾਈ ਕਰਨ ਲੱਗੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਵਾਹ, ਬੱਲੇ ਬੱਲੇ ਬੱਲੇ, ਵੱਡੇ ਵੱਡੇ ਲੰਬੇ ਲੰਬੇ ਪਹਾੜ ਦੇਖੋ ਜੀ। ਉਹ ਵੈਸ਼ਨੋ ਦੇਵੀ ਮਾਤਾ। ਠੀਕ ਹੈ ਜੀ, ਆਪਾਂ ਜਾ ਰਹੇ ਹੈਗੇ ਆ ਭੈਰੋ। ਸੋ ਕਿ ਭੈਰੋ ਬਾਬੇ ਦੇ ਉੱਪਰ ਆ ਮੰਦਰ। ਕਹਾਣੀ ਇੱਦਾਂ ਸੀਗੀ ਕਿ ਭੈਰੋ ਬਾਬਾ ਜਿਹੜਾ ਸੀਗਾ ਵੈਸ਼ਨੋ ਦੇਵੀ ਮਾਤਾ ਉੱਤੇ ਮੋਹਿਤ ਹੋ ਗਏ ਸੀਗੇ, ਤੇ ਇਸ ਕਰਕੇ ਮਾਤਾ ਸੀਗੀ ਕਰੂਪੀ, ਤੇ ਮਾਤਾ ਹੋ ਗਈ ਸਿੱਧੀ, ਤੇ ਫਿਰ ਉਹਦਾ ਵੱਧ ਕਰਨ ਲੱਗੀ ਸੀਗੀ, ਵੱਧ ਕਰ ਦਿੱਤਾ। ਫਿਰ ਕਹਿੰਦੀ ਤੇਰੀ ਪੂਜਾ ਤਾਂ ਹੋਊਗੀ, ਪਹਿਲਾਂ ਅਗਰ ਮੇਰੇ ਮੱਥਾ ਟੇਕਣਗੇ ਫਿਰ ਤੇਰੇ ਜਾਣਗੇ, ਤਾਂ ਕਬੂਲ ਹੋਊਗੀ ਯਾਤਰਾ। ਸੋ ਇਹਦੀ ਇਹ ਕਹਾਣੀ ਹੈਗੀ ਆ Mata Vaishno Devi ਹਿਸਟਰੀ ਜੋ ਆਪਾਂ ਸੁਣੀ ਹੈਗੀ ਆ। ਚਲੋ ਆਪਾਂ ਹੁਣ ਚੱਲਦੇ ਹਾਂ। ਆਪਾਂ ਇਸ ਵੇ ਆਏ ਸੀਗੇ, ਤੁਸੀਂ ਦੇਖ ਸਕਦੇ ਹੋ ਉਹ ਚਲ ਗਈ ਥੱਲੇ। ਸੋ ਸਾਡੀ Chandigarh wali aunty ਥੱਕ ਗਈ ਆ, ਸੋ ਵਾਰਤਾਲਾਪ ਕਰ ਰਹੇ ਨੇ ਕਿ ਟਰਾਲੀ ਤੇ ਮੈਂ ਬਹਿ ਜਾਵਾਂ।
थोड़ी दूर छोड़ दो, पचास रुपये ले छोड़ दो, मर्जी है, छोड़ दो, ये वीडियो बना देंगे।
ਹੈਂ, ਛੋੜ ਦੇ। ਸੋ ਸੋ ਇੱਦਾਂ ਬੱਗੀ ਚੱਲਦੀ ਹੈਗੀ।
अन्नू इसको बोल रहे हो?
ਹਾਂਜੀ ਹਾਂਜੀ। ਸੋ ਆਪਾਂ ਦੇਖਦੇ ਹਾਂ ਟਿੰਬਰ ਟ੍ਰੇਨ, ਤੁਸੀਂ ਦੇਖ ਸਕਦੇ ਹੋ ਉਹ ਤੱਕ ਜਾਂਦੀ ਥੱਲੇ ਤੱਕ। ਤੋ ਆਪਾਂ ਜਦੋਂ ਬੰਦੇ ਜਦੋਂ ਆਉਂਦੇ ਨਾ ਭੈਰੋ ਦੇ ਦਰਸ਼ਨ ਕਰਨ, ਤਾਂ ਇੱਥੇ ਤੱਕ ਆਉਂਦੇ ਨੇ। ਆਪਾਂ ਅਪਰੋਕਸੀਮੇਟਲੀ ਪਹੁੰਚ ਚੁੱਕੇ ਹਾਂ। ਸੋ ਸਾਡੀ Chandigarh aunty ਅੱਗੇ ਅੱਗੇ ਜਾ ਰਹੀ ਆ, ਆਪਾਂ ਹੈਗੇ ਆ ਪਿੱਛੇ ਪਿੱਛੇ। ਸੋ ਇਹ ਟਿੰਬਰ ਟ੍ਰੇਨ ਹੈਗੀ ਆ। तो कृपया करके घोड़े पर ही उतर जाएं। ਪੰਜ ਸੌ ਮੀਟਰ ਰਹਿ ਗਿਆ ਇੱਥੋਂ ਭੈਰੋ ਬਾਬੇ ਦਾ ਮੰਦਿਰ। ਟਿੰਬਰ ਟ੍ਰੇਨ ਉਹ ਰਹਿ ਗਈ ਆ ਥੋੜੀ ਜੀ।
थोड़ी चढ़ जाएंगे।
ਆਂਟੀ ਜੀ, ਆ ਕੀ ਚੀਜ਼ ਰੱਖੀ ਹੋਈ ਆ?
ये घोड़ों का है,
ਘੋੜੋ ਕਿਆ ਹੈ?
घोड़ों का चारा है।
ਘੋੜੋ ਕਾ ਚਾਰਾ। ਇਹਨੂੰ ਕਹਿ ਦਿੰਦੇ ਆ ਪੰਜਾਬੀ 'ਚ ਘੋੜੇ ਦੀ ਫੱਕ।
हाँ
ਘੋੜੇ ਨੂੰ ਜਿਹੜੀ ਆਪਾਂ ਖਵਾਉਂਦੇ ਨਾ, ਘੋੜੇ ਨੂੰ ਆਪਾਂ ਫੱਕ ਦਿੰਦੇ ਹੈਗੇ ਆ। ਤੇ ਉਹ ਕਣਕ ਨੂੰ ਜਦੋਂ ਆਪਾਂ ਪੀਂਦੇ ਆ, ਜਦੋਂ ਬੂਰਾ ਨਿਕਲਦਾ ਹੈਗਾ, ਉਹਨੂੰ ਫੱਕ ਕਹਿ ਦਿੰਦੇ ਆ ਆਪਾਂ। ਉਹ ਘੋੜੇ ਬੜੇ ਖੁਸ਼ ਹੋ ਕੇ ਖਾਂਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ। ਠੀਕ ਆ ਆਂਟੀ ਜੀ?
हाँ जी।
ਸੋ ਆਂਟੀ ਹੌਲੀ ਹੌਲੀ ਆ ਰਹੇ ਨੇ, ਚੰਡੀਗੜ੍ਹ ਵਾਲੀ ਸਾਡੀ ਆਂਟੀ। ਜੈ ਮਾਤਾ ਦੀ ਆਂਟੀ ਜੀ।
जय माता।
ਪੌੜੀਆਂ ਦੇ ਰਸਤੇ ਤੇ ਆਏ ਨੇ ਵੀਰ। ਅਗਰ ਤੁਸੀਂ ਉੱਥੋਂ ਨਹੀਂ ਆਉਂਦੇ ਨਾ, ਤੁਹਾਡਾ
वो देखो आगे, वो देखो।
ਠੇਬਾ ਟ੍ਰੇਨ ਉਹ ਰਸਤੇ ਤੇ ਆਉਂਦੇ, ਤੁਰੇ ਰਹੋ ਤੁਰੇ ਰਹੋ, ਉਹ ਰਸਤੇ 'ਚ ਤੁਹਾਡਾ ਜ਼ਿਆਦਾ ਸਾਹ ਫੁੱਲਣਾ ਸੀਗਾ।
हाँ।
ਆਰਾਮ ਨਾਲ ਆਏ ਤੁਸੀਂ ਇੱਥੋਂ। ਸੋ ਆਂਟੀ ਸਾਡੀ ਕਹਿੰਦੀ ਸੀਗੀ ਵੀਡੀਓ ਬਣਾ ਦੇ ਥੋੜ੍ਹੀ ਜਿਹੀ, ਮੈਂ ਕਿਹਾ ਚਲੋ ਥੋੜ੍ਹੀ ਕਿਉਂ, ਪੂਰੀ ਬਣਾਵਾਂਗੇ, ਕਿਉਂ ਵੀ। ਸੋ ਆਹ ਪੌੜੀਆਂ ਦੇ ਰਸਤੇ ਤੋਂ ਆਏ ਨੇ ਵੀਰ। ਬੱਲੇ ਜੀ ਬੱਲੇ, ਆਹ ਦੇਖੋ, ਕੋਈ ਨਹੀਂ ਕਹਿੰਦਾ। ਬੱਲੇ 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 ਬੱਲੇ। ਚਲੋ ਆਂਟੀ ਤਾਂ ਚੱਲ ਗਈ ਅੱਗੇ। ਅਬ ਚੱਲ ਜੀ ਚੱਲ, ਜੈ ਮਾਤਾ ਦੀ। ਹੈਲੋ, ਤੁਸੀਂ ਦੇਖ ਸਕਦੇ ਹੋ ਜਾ ਰਹੇ ਘੋੜੇ ਪਿੱਛੇ। ਸੋ ਆਪਾਂ ਵੀ ਹੋ ਚੱਲੇ ਇਹਨਾਂ ਦੇ ਪਿੱਛੇ। ਆਂਟੀ ਪਾਣੀ ਪੀ ਲਿਆ? ਹੋਰ ਤਾਂ ਨਹੀਂ ਪੀਣਾ?
ਨਾ।
ਪੀ ਲਓ।
ਨਹੀਂ।
ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੈਸ਼ਨੋ ਦੇਵੀ। ਸੋ ਹੁਣ ਪਤਾ ਲੱਗਾ ਕਾਹਤੇ ਰਿਸ਼ੀ ਮੁਨੀ ਜਿਹੜੇ ਸੀਗੇ ਜੰਗਲਾਂ 'ਚ ਭੱਜਦੇ ਸੀਗੇ। ਰਿਸ਼ੀ ਮੁਨੀ ਇੱਦਾਂ ਤਾਂ ਕਰਕੇ ਜੰਗਲਾਂ 'ਚ ਭੱਜਦੇ ਕਿ ਕਿਉਂਕਿ ਇੱਥੇ ਸ਼ਾਂਤੀ, ਨਾ ਸ਼ੋਰ ਸ਼ਰਾਬਾ, ਨਾ ਬੰਦੇ ਦੀ ਊ ਆ, ਬਿਲਕੁਲ ਸ਼ਾਂਤੀ ਸ਼ਾਂਤੀ, ਪੰਛੀਆਂ ਦੀ ਆਵਾਜ਼, ਕੁਦਰਤ ਨੈਚੁਰਲ ਆਵਾਜ਼। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੁਸੀਂ ਦੇਖ ਰਹੇ ਹੋ, ਵਾਹ ਜੀ ਵਾਹ। ਭੈਰੋ ਬਾਬੇ ਦੇ ਆਪਾਂ ਮੰਦਰ ਜਾ ਰਹੇ ਹਾਂ, ਭੈਰੋ। ਹਾਂਜੀ ਆਂਟੀ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ? ਆਨੰਦ ਲੈ ਰਹੇ ਹੋ ਯਾਤਰਾ ਦਾ? ਹੈਂ?
ਗਲਾ ਸੁੱਕ ਰਿਹਾ।
ਗਲਾ ਸੁੱਕ ਰਿਹਾ ਆਂਟੀ ਕਹਿ ਰਹੇ। ਪਾਣੀ ਦਵਾਂ ਆਂਟੀ?
ਨਾ, ਮੈਂ ਅੱਗੇ ਆ ਬਾਈ ਆਏਗਾ ਪੀ।
Okay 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 okay, ਆਰਾਮ ਨਾਲ ਚੜੋ ਤੁਸੀਂ। ਸੋ ਵਰਕਰ ਕਰ ਰਿਹਾ ਸਫਾਈ, ਲਿੱਦ ਸਾਫ ਕਰ ਰਿਹਾ ਬਾਈ ਘੋੜਿਆਂ ਦੀ। ਇਹ ਜੋ ਜਿਸ ਜੇ ਬੋਰੀ ਹੈ, ਬੋਰੀ ਮੇ ਕਿਆ ਰਖਾ ਹੁਆ ਹੈ ਇਸਮੇਂ?
ये सफाई करके लिद डालते हैं इसमें।
ਹੁਣ ਸਮਝ ਲੱਗਾ, ਸਫਾਈ ਕਰਕੇ ਲਿੱਦ ਰੱਖਦੇ ਆ ਇਹਦੇ ਚ।
ਰਿਕਸ਼ਾ
ਨਹੀਂ ਆਪਾਂ ਕਹਿੰਦੇ ਆ ਫੱਕ ਫੱਕ ਤਾਂ ਹੈਂ
ਇਹਦਾ ਕੀ ਕਰਦੇ ਆ? ਪੁੱਛ ਲੋ, ਕਰਦੇ ਕੀ ਆ ਤਾਂ।
ਕਿਆ ਬਣਤਾ ਹੈ?
खाद खाद।
ਖਾਦ। ਅੱਛਾ, ਖਾਦ ਬਣਾਉਂਦੇ ਇਹਦੀ, ਫਿਰ ਦੁਬਾਰਾ ਇਹਦੀ ਰੀਸਾਈਕਲ ਹੋ ਜਾਂਦਾ, ਖਾਦ ਬਣ ਜਾਂਦੀ ਹੈ ਇਹ। ਸੋ ਤੁਸੀਂ ਦੇਖ ਸਕਦੇ ਹੋ, ਸੋ ਜਿਹੜੇ ਇਹ ਆਪਣਾ ਘੋੜਿਆਂ ਦੀ ਸੀਗੀ ਲਿੱਦ, ਇਹ ਘੋੜਿਆਂ ਦੀ ਲਿੱਦ ਨੂੰ ਰੀਸਾਈਕਲ ਕਰਦੇ ਨੇ, ਖਾਦ ਬਣਾਉਂਦੇ ਨੇ ਖਾਦ। ਸੋ ਸਾਡੀ Chandigarh wali aunty ਪਿੱਛੇ ਹੌਲੀ ਹੌਲੀ ਆ ਰਹੀ ਹੈਗੀ ਆ। ਆਂਟੀ ਕਹਿੰਦੀ ਸਾਹ ਚੜ ਗਿਆ, ਗਲਾ ਸੁੱਕ ਰਿਹਾ ਹੈਗਾ ਆ। ਆਂਟੀ ਜੀ ਦਵਾਂ ਪਾਣੀ ਦਵਾਂ ਤੁਹਾਨੂੰ? ਓਕੇ। ਸੋ ਸਾਡੀ Chandigarh wali aunty ਕੱਲ੍ਹ ਸ਼ਾਮ ਦੀ ਚੱਲੀ ਹੋਈ ਆ, ਅੱਜ ਸਵੇਰ ਹੋ ਗਈ ਹੈਗੀ ਆ, ਹਨਾ ਆਂਟੀ ਜੀ?
ਹਾਂਜੀ।
ਕੱਲ੍ਹ ਸ਼ਾਮ ਦੇ ਹੀ ਤੁਰੇ ਹੋਏ ਆ।
ਹਾਂਜੀ।
ਚਲੋ ਭੈਰੋ ਬਾਬਾ ਮੰਦਿਰ ਆ ਗਏ ਨੇ ਇਹ ਹੌਲੀ ਹੌਲੀ। ਬਹੁਤ ਤੁਸੀਂ ਸਾਂਬਰ ਹਾਂ,
नीचे भी है।
ਨਹੀਂ ਕਹਿੰਦਾ ਆਂਟੀ, ਕੁਛ ਨਹੀਂ ਕਹਿੰਦਾ ਇਹ। ਇਹ ਹਿਰਨ ਆ, ਹਿਰਨ, ਤੁਸੀਂ ਦੇਖ ਸਕਦੇ ਹੋ।
वो थोड़ा
ਕੀ ਹਾਲ ਚਾਲ ਆ? ਤੁਸੀਂ ਦੇਖ ਸਕਦੇ ਹੋ ਇਹ ਹਿਰਨ ਆ।
ये अंदर थोड़ा डर गया।
ਚੜ ਗਿਆ। ਸੋ ਆਪਾਂ ਡਿਸਟਰਬ ਕਿਉਂ ਕਰਨਾ ਇਹਨੂੰ?